ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮਨਗਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹੇ ਬਠਿੰਡੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, Brar Dairy farm ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨਾ
ਆਪਣਾ ਜੀ ਪਿੰਡ ਪਿੰਡ ਰਾਮਨਗਰ, ਨਾਂ ਕਾਲਾ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਨਾਮ ਤੇ ਐਡਰੈਸ। ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਸਤਵੰਜਾ ਚੁਹੱਤਰ ਪੰਜ ਸਤਾਸੀ।
ਠੀਕ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਸੇਲ ਤਾਂ ਵੀਡੀਓ ਪਾਉਣ ਦਾ ਵੀ ਟਾਈਮ ਨਹੀਂ ਲੱਗਦਾ ਜੀ, ਵਿਕੀ ਜਾਂਦੀਆਂ। ਹੁਣ ਤਿੰਨ ਲਿਆਂਦੀਆਂ ਸੀ ਪਰਸੋਂ, ਉਹ ਵੀ ਵਿਕ ਗਈਆਂ, ਹੁਣ ਇਹ ਰਾਤ ਆਈਆਂ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂ,
ਤੇ ਅੱਜ ਚਾ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਆਪਾਂ, ਚਿੱਟੀ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹਦੀ ਜਿਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਆ ਹੁਣ।
ਇਸ ਵਾਰ ਤਿਆਰ ਆ ਜੀ।
ਹਾਂ, ਇਹਨੂੰ ਹੋ ਗਏ ਦਸ ਬਾਰਾਂ ਦਿਨ ਜੀ।
ਕਿੰਨੇ ਦਿਨਾਂ ਦੀ ਸੂਈ ਆ ਜੀ? ਦਾ ਪਰ ਮਗਰ ਬੱਚਾ ਕੀ ਹੈ ਜੀ?
ਬੱਸੀ ਆਈ ਆ ਖੜੀ ਕੋ।
ਮਗਰ ਵੱਛੀ ਆ, ਦੇਖ ਸਕਦੇ ਹੋ। ਆਇਰ ਸ਼ਹਿਰ ਦੀ ਸੋਹਣੀ ਜਾਤ ਬਰੀਡ ਵਾਲੀ ਵੱਛੀ ਆ, ਦੇਖ ਸਕਦੇ ਹੋ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋ ਜੂ। ਪੰਦਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ ਜੀ। ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਜਦੋਂ ਮਰਜ਼ੀ ਆਵੇ ਜੀ।
ਠੀਕ ਆ ਜੀ।
ਬਾਕੀ ਬੱਸੀ ਅਠਾਰਾਂ ਉੱਨੀ ਕਿਲੋ ਦੁੱਧ ਤੋਂ ਡਿੱਗਦੀ ਨਹੀਂ ਇਹ।
ਠੀਕ, ਤੇ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜਾ ਸੂਆ ਜੀ।
ਦੂਜੇ ਸੂਏ। ਤੋਰ ਕੇ ਦਿਖਾ ਦਿਓ ਜੀ। ਦੂਜੇ ਸੂਏ ਸੂਈ ਆ ਜੀ, ਦਸ ਕੁ ਦਿਨ ਹੋ ਗਏ ਤਕਰੀਬਨ ਸੂਈ ਨੂੰ।
ਲੈ ਬੁੱਟੇ ਫੜ ਬੂਟੇ।
ਮਗਰ ਵੱਛੀ ਆ ਜੀ, ਸੋਹਣੀ ਜਾਤ ਬਰੀਡ ਵਾਲੀ, ਆਪ ਵੀ ਫੁੱਲ ਜਾਤ ਬਰੀਡ ਵਾਲੀ ਆ। ਪੰਦਰਾਂ ਕਿਲੋ ਇਸ ਵਕਤ ਨੈਟ ਤਿਆਰ ਆ, ਅਠਾਰਾਂ ਉੱਨੀ ਕਿੱਲੇ ਦੀ ਬਾਈ ਉਮੀਦ ਕਰਦੇ, ਕਿਉਂਕਿ ਹਵਾਨਾ ਬਹੁਤ ਸੋਹਣਾ ਜੀ, ਦੇ ਸਕਦੇ ਹੋ ਪੂਰਾ ਫਿਟਿੰਗ ਵਾਲਾ ਹਵਾਨਾ, ਸ਼ਾਨਦਾਰ ਸ਼ਾਨਦਾਰ। ਲਿਆ ਵੀਰ ਵਾਪਸ, ਬੰਦ ਹੋ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ, ਦੇਖ ਸਕਦੇ ਹੋ ਗੱਠ ਵਾਂਗੂ ਵਿੱਥੀ ਤੇ ਲੱਗੇ ਹੋਏ ਨੇ। ਟੌਪ ਦੀ ਕੁਆਲਿਟੀ ਅਡਰ ਦੀ, ਬਾਕੀ ਫੁੱਲ ਜਾਤ ਬਰੀਡ ਵਾਲੀ ਆਪ ਤੇ ਫੁੱਲ ਜਾਤ ਬਰੀਡ ਵਾਲੀ ਮਗਰ ਵੱਛੀ ਹੈ ਜੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ, ਚਾਹੇ ਛੇ ਟਾਈਮ ਚਵਾਈ ਕਰ ਲਓ ਜੀ। ਕੀ ਮੁੱਲ ਹੈ ਜੀ ਇਹਦਾ?
ਮੁੱਲ ਇਹਦਾ ਲੈਣ ਦੇਣੀ ਜੀ, ਊਂ ਆਪਾਂ ਭਾਵੇਂ ਦੀ ਇਹਦਾ ਸੱਠ ਕਰ ਲਓ, ਪੈਂਹਠ ਕਰ ਲਓ, ਆਪਾਂ ਸਤਵੰਜਾ ਹਜ਼ਾਰ ਦੀ ਲੈਣ ਦੇਣੀ ਆ।
ਠੀਕ ਆ ਜੀ, ਮਾੜਾ ਮੋਟਾ ਮਾਨ ਤਾਨ ਹੋ ਜਾਓ।
ਹਾਂ, ਮਾੜਾ ਮੋਟਾ ਮਾਨਤਾ ਨਹੀਂ ਹੋਈ।
ਸਤਵੰਜਾ ਹਜ਼ਾਰ ਦਾ ਬਾਈ ਕਹਿੰਦਾ ਲੈਣ ਦੇਣਾ, ਬਾਕੀ ਜਿਹੜਾ ਵੀਰ ਚੱਲ ਕੇ ਆਊਗਾ ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋ ਜਾਊਗਾ ਜੀ। ਦੋ ਨੰਬਰ ਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਰਸੋਂ ਹੀ ਸੂਈ ਆ, ਹਲੇ ਬੌਲਾ ਹੀ ਹੈ, ਦਸ ਗਿਆਰਾਂ ਕਿਲੋ।
ਠੀਕ ਹੈ ਜੀ। ਤੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਬੱਛਾ ਜੀ, ਆਹ ਨਾੜੂਆ ਨਾਲ ਹੀ ਹੈ ਜੀ।
ਮਗਰ ਬੱਚਾ ਇਹ ਵਾਲਾ ਦੇਖ ਸਕਦੇ ਹੋ, ਨਾੜੂਆ ਤੁਹਾਨੂੰ ਦਿਖਾ ਦਿੰਨੇ ਆ, ਇੱਧਰਲੀ ਸਾਈਡ ਤੋਂ ਚੈੱਕ ਕਰ ਲਓ। ਮਗਰ ਬੱਚਾ ਏ, ਬੋਲੇ ਚ ਹੀ ਆ ਹਜੇ। ਗਾਂ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਪਹਿਲਾ ਸੂਆ ਜੀ, ਚਾਰ ਦੰਦ ਹੈ।
ਮੂੰਹ ਤੋਂ ਚਾਰ ਦੰਦ ਆ, ਪਹਿਲੇ ਸੂਏ ਜੀ। ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਇਹ ਪੰਦਰਾਂ ਸੋਲਾਂ ਦਾ ਦੇ ਦੂ ਇੰਨਾ ਦਾ।
ਠੀਕ ਹੈ ਜੀ। ਇਸ ਵਕਤ ਬੋਲਾ ਕਿੰਨਾ ਤਿਆਰ ਆ ਜੀ?
ਇਹ ਦਸ ਗਿਆਰਾਂ ਕਿਲੋ ਤੋਂ ਸਟਾਰਟਿੰਗ ਹੈ ਜੀ ਹੁਣ।
ਦਸ ਗਿਆਰਾਂ ਕਿਲੋ ਬੋਲਾ ਤਿਆਰ ਆ। ਤੋਂ ਇਹ ਵੀ ਤੋੜ ਕੇ ਦਿਖਾ ਦਿਓ ਜੀ। ਪਹਿਲੇ ਸੂਏ ਸੂਈ ਆ, ਬਾਈ ਦੱਸਦਾ ਏ ਮੂੰਹ ਤੋਂ ਚਾਰ ਦੰਦ ਆ, ਦਸ ਤੋਂ ਗਿਆਰਾਂ ਕਿਲੋ ਬੋਲਾ ਤਿਆਰ ਆ। ਤਸੱਲੀ ਤੁਸੀਂ ਆਪ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਮਗਰ ਵੱਛਾ ਤੁਸੀਂ ਦੇਖ ਸਕਦੇ ਹੋ ਇਹ। ਬਾਕੀ ਥਣਾਂ ਦੇ ਸਾਈਜ਼ ਕਰਮ ਵਾਲੀ ਦੇ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਦੇ ਸਾਈਜ਼ ਦੇ, ਅਡਰ ਦੀ ਕੁਆਲਿਟੀ ਸ਼ਾਨਦਾਰ ਆ। ਲਿਆ ਵੀਰ ਵਾਪਸ।
ਪੂਰੀ ਰਾਜੀ,
ਪੰਦਰਾਂ ਸੋਲਾਂ ਕਿਲੋ ਦੁੱਧ ਦੀ ਬਈ ਉਮੀਦ ਕਰਦੇ ਆ, ਹਜੇ ਤਾਂ ਬੌਲੇ 'ਚ ਹੀ ਆ। ਥਣਾਂ ਦੇ ਸਾਈਜ਼ ਦੇਖ ਲਓ ਜੀ, ਮੱਝਾਂ ਵਰਗਾ ਹੱਥੀ ਚਵਾਈ ਵਾਲਾ ਮੋਟਾ ਥਣ ਲੱਗਿਆ ਵਾ, ਸੀਲ ਸਾਊ ਪੂਰੀ ਆ ਜੀ।
ਠੰਡੀ ਸੀਲ ਹੈ ਜੀ, ਜਿਵੇਂ ਮਰਜੀ ਹੱਥ ਲਾਈ ਜਾਓ, ਕੋਈ ਉਹ ਨਹੀਂ,
ਤੇ ਕੋਈ ਥਣਾ ਵਗੈਰਾ ਦੀ ਚਵਾਈ ਚਵਾਈ ਦੀ ਓਕੇ ਆ ਬਾਈ, ਕੋਈ ਭੂਰ ਛਾੜ ਨਹੀਂ ਜੀ।
ਪੂਰੀ ਓਕੇ ਜੀ, ਕੋਈ ਪੂਸਾ ਨਹੀਂ,
ਠੀਕ ਆ ਜੀ। ਬਾਕੀ ਬੈਕ ਸਾਈਡ ਤੋਂ ਥਣਾਂ ਦੇ ਚੈੱਕ ਕਰ ਲਓ ਜੀ ਸਾਈਜ਼, ਸੀਲ ਸਾਊ ਪੂਰੀ ਆ, ਦੇਖ ਸਕਦੇ ਹੋ ਤੁਸੀਂ, ਚਾਹੇ ਜਵਾਕ ਚੋਈ ਜਾਣ।
ਠੰਡੀ ਸੀਲ ਹੈ ਜੀ, ਕੋਈ ਐ ਨਹੀਂ ਜਮਾ ਕੋਈ ਉਹ ਨਹੀਂ। ਹੂੰ ਇਹਦਾ ਮੁੱਲ ਹੈਗਾ ਜੀ ਬਵੰਜਾ ਹਜ਼ਾਰ।
ਇਹਦਾ ਕੀ ਮੁੱਲ ਆ ਜੀ? ਵਿੱਚ ਹੋ ਜੂ ਜੀ ਮਾਨਤਾਣੇ?
ਹਾਂ, ਮਾੜਾ ਮੋਟਾ ਹੋ ਜਾਊਗਾ ਜੀ।
ਬਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਾ ਸੂਆ ਜੀ, ਚਾਰ ਦੰਦ।
ਠੀਕ ਆ, ਮੂੰਹ ਤੋਂ ਚਾਰ ਦੰਦ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀ ਸੋ ਗਏ ਬਾਰਾਂ ਤੇਰਾਂ ਦਿਨ ਜੀ। ਆਹ ਬੱਚੀ ਇਹਦੇ ਮਗਰ।
ਬਾਰਾਂ ਤੇਰਾਂ ਦਿਨ। ਮਗਰ ਬੱਚਾ ਵੱਛੀ ਆ ਇਹਦੇ ਮਗਰ ਵੀ, ਸੋਹਣੀ ਜਾਤ ਬਰੀਡ ਵਾਲੀ ਵੱਛੀ ਆ, ਦੇਖ ਸਕਦੇ ਹੋ ਤੁਸੀਂ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਵੀ ਤਿਆਰ ਹੋ ਜੂ। ਕਿੰਨਵੇਂ ਪਹਿਲੇ ਸੂਏ ਸੂਈ ਆ, ਮੂੰਹ ਤੋਂ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਬਈ ਇਸ ਵਕਤ?
ਦੁੱਧ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਤਿਆਰ ਆ ਜੀ।
ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ ਜੀ। ਤੇ ਸੀਲ ਸਾਊ ਪੂਰੀ ਆ ਜੀ?
ਹਾਂ, ਪੂਰੀ ਠੰਡੀ ਹੈ ਜੀ, ਆਪ ਕਿਵੇਂ ਮਰਜ਼ੀ ਬੈਠੀ ਜਾਓ, ਕੋਈ ਵਾਸਤਾ ਨਹੀਂ।
ਠੀਕ ਆ ਜੀ, ਪੂਰੀ ਠੰਡੀ ਸੀਲ ਆ, ਤੁਸੀਂ ਦੇਖ
ਹੁਣ ਡਰਦੀਆਂ ਹੀ ਆ। ਲਓ ਲੈ,
ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਬਾਈ ਨੇ ਹੱਥ ਲਾ ਕੇ ਦਿਖਾਈ ਦਿੱਤਾ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਛੋਟਾ ਕੰਨ, ਚੰਗੇ ਕੱਦ ਕਾਠ ਦੀ ਤੇ ਹੈਵੀ ਬਾਡੀ weight ਦੀ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਪੰਦਰਾਂ ਸੋਲਾਂ ਕਿਲੋ
ਪੰਦਰਾਂ ਸੋਲਾਂ ਕਿੱਲਾ। ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਅਠਾਰਾਂ ਵੀਹ ਤੇ ਜਾਊਗੀ ਇਹ ਵੀ।
ਅਠਾਰਾਂ ਵੀਹ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਇਸ ਵਕਤ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਜੇ ਕੋਈ ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਹਵਾਨਾ ਬਹੁਤ ਸ਼ਾਨਦਾਰ ਆ, ਨੇੜੇ ਤੋਂ ਚੈੱਕ ਕਰ ਲਓ ਜੀ। ਸੋਹਣਾ ਹਵਾਨਾ, ਸੀਲ ਸਾਊ ਪੂਰੀ ਆ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ।
ਚਵਾਈ ਦੀ ਪੋਲੀ ਆ, ਮਗਰ ਸੋਹਣੀ ਵੱਛੀ ਆ। ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ, ਫੁੱਲ ਜਾਤ ਬਰੀਡ ਵਾਲੀ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਬਵੰਜਾ ਹਜ਼ਾਰ ਹੀ ਹੈ ਜੀ।
ਇਹ ਚ ਵੀ ਹੋ ਜੂ ਜੀ ਮਾਨਤਾਨ?
ਹਾਂ, ਹੋ ਜੂ ਜੀ ਮਾੜਾ ਮੋਟਾ।
ਇਹਦਾ ਵੀ ਮੁੱਲ ਬਾਈ ਬਵੰਜਾ ਹਜ਼ਾਰ ਰੁਪਈਆ ਹੀ ਕਰਦੇ ਆ। ਬਾਈ ਕਹਿੰਦਾ ਮਾੜਾ ਮੋਟਾ ਮਾਨਤਾਨ ਜ਼ਰੂਰ ਕਰ ਦਾਂਗੇ ਜੀ। ਚਾਰ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਆਪਣੇ ਕੋਲੇ ਰਾਤ ਹੀ ਆਈਆਂ ਦੋਨੇ ਵਹਿੜਾਂ।
ਠੀਕ ਆ ਜੀ।
ਇਹ ਮੰਨ ਲਓ ਉਹਨਾਂ ਦੇ ਘਰੋਂ ਆਪਾਂ ਪੰਦਰਾਂ ਸੋਲਾਂ ਕਿਲੋ ਚੋ ਕੇ ਲਿਆਂਦਾ ਇਹਦੇ ਥੱਲੇ ਦਾ।
ਠੀਕ ਆ ਜੀ। ਕਿੰਨਵੇਂ ਸੂਏ ਸੂਈ ਆ ਜੀ?
ਹਾਂ ਵੀ ਹਲੇ ਆਪਾਂ, ਹਾਂਜੀ, ਇਹ ਪਹਿਲੇ ਸੂਈ ਹੈ ਜੀ ਇਹ ਵੀ।
ਕਿੰਨਵੇਂ ਸੂਏ? ਠੀਕ ਆ ਜੀ। ਦੰਦੋ ਜੀ?
ਹਾਂ, ਇਹ ਛੇ ਦੰਦ ਆ ਜੀ।
ਮੂੰਹ ਤੋਂ ਛੇ ਦੰਦ ਆ ਤੇ ਮਗਰ ਬੱਚਾ ਕੀ ਹੈ ਜੀ?
ਬੱਸੀ ਆ ਖੜੀ ਜੀ, ਉਹ ਬਹੁਤ ਸੋਹਣੀ ਬੱਸੀ ਹੈ ਜੀ ਮਗਰ, ਪਿਓਰ ਦੇਖੋ, ਮੂੰਹ ਦੇਖੋ ਬੱਸੀ ਦਾ ਪੂਰੀ।
ਮਗਰ ਵੱਛੀ ਆ, ਤੁਹਾਨੂੰ ਉਧਰਲੇ ਪਾਸੇ ਦਿਖਾ ਦਿੰਨੇ ਆ ਜੀ। ਠੀਕ ਆ, ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਵੱਛੀ ਦੀ। ਪਹਿਲੇ ਸੂਏ, ਮੂੰਹ ਤੋਂ ਛੇ ਦੰਦ ਤੇ ਦੁੱਧ ਕਿੰਨਾ ਬਈ?
ਦੁੱਧ ਦੇ ਥੱਲੇ ਉਹਨਾਂ ਦੇ ਮੁਕਾਬਲੇ ਦਾ ਜੀ ਪੰਦਰਾਂ ਸੋਲਾਂ ਕਿਲੋ ਉੱਥੇ ਦਾ ਚੋ ਕੇ ਲਿਆਂਦਾ ਆਪਾਂ, ਤੇ ਹੁਣ ਤੁਹਾਨੂੰ ਪਤਾ ਥੱਕੀਆਂ ਆਈਆਂ ਰਾਤ ਵੀ, ਮਾੜਾ ਮੋਟਾ ਫਰਕ ਪਾਉਂਦਾ ਹੀ ਹੈ।
ਠੀਕ ਆ ਜੀ। ਹਾਂਜੀ, ਕਿਲੋ ਮਾੜਾ ਮੋਟਾ ਉੱਨੀ ਇੱਕੀ ਹੋ ਜਾਂਦਾ।
ਹਲੇ ਆਪਾਂ ਦੀ ਚਵਾਈ ਵੀ ਰਾਤ ਹੀ ਕਰੀਏ ਜੀ।
ਠੀਕ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ, ਉਹ ਦੱਸ ਦੇ ਬਾਈ?
ਐਵੇਂ ਉਹ ਬਾਰਾਂ ਤੇਰਾਂ ਦਿਨ ਇਹਨੂੰ ਕਹਿੰਦੇ ਆ ਜੀ।
ਠੀਕ ਆ ਜੀ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਮਗਰ ਵੱਛੀ ਬਹੁਤ ਸੋਹਣੀ ਆ, ਤੁਹਾਨੂੰ ਇੱਕ ਵਾਰੀ ਵੱਛੀ ਦਿਖਾ ਦਿੰਨੇ ਆ ਜੀ। ਫੁੱਲ ਜਾਤ ਬਰੀਡ ਵਾਲੀ ਵੱਛੀ ਆ, ਦੇਖ ਸਕਦੇ ਹੋ।
ਉਧਰਲੀ ਹੈ ਜੀ ਉਹ, ਆਹ ਛੋਟੀ
ਆਹ ਵਾਲੀ ਜੀ, ਇਹ ਵਾਲੀ।
ਆਈ ਵਾਲੀ ਜੀ।
ਠੀਕ ਆ ਜੀ, ਮਗਰ ਵੱਛੀ ਤੁਸੀਂ ਦੇਖ ਸਕਦੇ ਹੋ, ਸੋਹਣੀ ਵੱਛੀ ਆ। ਬਾਕੀ ਆਪ ਵੀ ਮੂੰਹ ਤੋਂ ਛੇ ਦੰਦ ਆ, ਆਪ ਵੀ ਫੁੱਲ ਜਾਤ ਬਰੀਡ ਵਾਲੀ ਆ। ਬਾਈ ਕਹਿੰਦਾ ਰਾਤ ਹੀ ਆਈ ਆ ਮੇਰੇ ਕੋਲ। ਮਾਲਕਾਂ ਦੇ ਘਰੋਂ ਪੰਦਰਾਂ ਕਿਲੋ ਦੁੱਧ ਆਪਾਂ ਚੋ ਕੇ ਲਿਆਂਦਾ ਸੀਗਾ, ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਦੇਖ ਸਕਦੇ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ, ਸੀਲ ਸਾਊ ਪੂਰੀ ਆ ਜੀ, ਚਾਹੇ ਜਵਾਕ ਚੋਈ ਜਾਣ ਜੀ।
ਸੀਲ ਠੰਡੀ ਇਹ ਵੀ ਪੂਰੀ ਹੈ ਜੀ, ਜਿਵੇਂ ਮਰਜ਼ੀ ਬਹਿ ਜਾਓ, ਇਹ ਵੀ ਪੂਰੀ ਠੰਡੀ ਹੈ। ਆ ਦੇਖੋ ਜੀ, ਰੋਕ ਲਾ, ਜਿਵੇਂ ਮਰਜ਼ੀ ਧਾਰਾ ਮਾਰੀ ਲੈ, ਜਮਾ ਜੀ ਲੈ,
ਚਵਾਈ ਦੀ ਪੋਲੀ ਆ ਜੀ, ਚਵਾਈ ਦੀ ਪੂਰੀ ਪੋਲੀ ਆ, ਦੇਖ ਸਕਦੇ ਹੋ, ਕੋਈ ਪੂਰ ਛਾੜ ਨਹੀਂ, ਇੱਕ ਨੰਬਰ ਚਵਾਈ ਹੋਊਗੀ।
ਕੋਈ ਉਹ ਹੀ ਨਹੀਂ
ਆ ਕੇ ਤਸੱਲੀ ਕਰ ਲਿਓ ਜੀ ਤੁਸੀਂ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ।
ਸਾਰੇ।
ਵੱਛੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਜੀ, ਇਹ ਸੋਹਣੀ ਮਗਰ ਵੱਛੀ ਆ ਜੀ। ਇਹਦਾ ਕੀ ਮੁੱਲ ਆ ਬਾਈ?
ਇਹ ਵੀ ਸਤਵੰਜਾ ਹਜ਼ਾਰ ਹੀ ਜੀ।
ਠੀਕ ਆ, ਇਹਦਾ ਸਤਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ।
ਇਹਦਾ ਆਪਾਂ ਮੁੱਲ ਹੀ ਜਾਇਜ਼ ਕੀਤਾ ਜੀ, ਇਹੀ ਕਹਿੰਦਾ ਤਾਂ ਸੱਤਰ ਸੱਤਰ ਪੈਂਹਠ ਪੈਂਹਠ ਕਰਦੇ ਆ।
ਸਹੀ ਗੱਲ ਹੈ ਜੀ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ, ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂ।
ਬਾਕੀ ਜਿਹੜਾ ਵੀਰ ਚੱਲ ਕੇ ਆਊਗਾ, ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ। ਜਿਹੜੇ ਮੁੱਲ ਕੀਤੇ ਗਏ ਆ ਕੋਈ ਫਿਕਸ ਨਹੀਂ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।